ਜਦ ਦੁਬਾਰਾ ਉਸੇ ਟਾਈਮ 5 ਮਿੰਟ ਦਾ ਫੋਨ ਆ ਗਿਆ ਕਹਿੰਦੇ ਵੀ ਗਰਮੋਂ ਕੋਚ ਸਟਾਰਪ ਹੋ ਗਿਆ। ਅੱਤੋ ਹੌਲਡ ਆਪ ਕਰਨ ਦੇ ਸੀ। ਜੋ ਸੁਬੇ ਦਾ ਅਰਜਨ ਸਿੰਘ ਆ। ਇਹ ਮੇਰਾ ਸੰਡੂ ਸੀ। ਇਹ 155 T ਇਨਫੈਂਟਰੀ ਬੈਲੀਅਨ T ਇਹ ਜਾ ਕੇ ਬਹਲੇ ਸਰਵਸ ਕਰਦੇ ਹਿਰ ਜੋੜੀ ਤਨਾਰ ਸੀ। ਛੁੱਟੀ ਆ ਰਹੀ ਹੈ ਪਹਿਲਾਂ 15-20 ਥੋੜਾ ਘਰ ਮੇ ਉਹਨਾਂ ਕੰਮ ਲਗਾ ਰੱਖਾ ਥਾ। ਕੰਮ ਪੂਰਾ ਨਹੀਂ ਹੋਇਆ ਤੇ ਉਸਨੇ ਬਾਤ ਕੀਆ ਜੂੰਟ ਮੈਂ ਕਿ ਛੁੱਟੀ ਹੋਰ ਬਣਾਣਾ ਮੈਂ। ਜੰਮੂ ਜਾ ਕੇ ਟਾਇਰ ਦਾ ਮੈਂ ਰਿਪੋਰਟ ਕੀਤਾ ਉਧਰ ਸੇ ਛੁੱਟੀ ਲੈ ਕੇ 3-7 ਨੂੰ ਆ ਵਾਪਸ ਆਏ ਨੇ ਕੱਲ ਸਾਂ ਕੋ ਮੇਰੇ ਸੇ ਬਾਤ ਹੋਆ ਕਿ ਕਿ ਮੈਂ ਬੋੜਾ ਕੀ ਹਾਲ ਚੱਲ ਕਹਿੰਦਾ ਠੀਕ ਆ ਹੈ ਉਸਕੇ ਬਾਅਦ 15-20 ਮਿੰਟ ਕੋ ਫੋਨ ਆਇਆ ਮੇਰੇ ਕੋ ਕਿ ਉਸ ਦਾ ਐਕਸੀਡੈਂਟ ਹੋਇਆ ਹੈ ਕਿ ਹੌਸ ਹੌਸ ਫਿਲਮੇ ਪਹੁੰਚੋ ਜਦ ਦੁਬਾਰਾ ਉਸੇ ਟਾਈਮ 5 ਮਿੰਟ ਫੋਨ ਆ ਗਿਆ ਕਹਿੰਦੇ ਵੀ ਗਰਮੇ ਪਹੁੰਚੋ ਐਕਸਪਾਇਰ ਹੋ ਗਿਆ ਇਹ ਸੀ ਉਹ ਐਕਸੀਡੈਂਟ ਇਹ ਸਰ ਜੋੜੇ ਤੋਂ ਹੀਰਾ ਨੂੰ ਗਰਮੇ ਆ ਰਹੇ تھے ਤੇ ਰਸਤੇ ਵਾਂਲ ਕੇ ਮੋਟਰ ਟਰੈਕਟਰ ਟੌਲਿਗੇਸ਼ਨ ਅਨੁਸਾਤੇ ਰਹੇ ਜੋ ਕਿ ਬਹੁਤ ਗਲਤ ਸਪੀਡ ਤੇ ਚਲਾ ਰਹੇ थे इनको साइड मार के जो मौके पे गिर के ਨਾਲ बच्चा ही और ਨਾਲ ਸੁਵੇਦਰ ਅਰਜਨ ਸਿੰਘ ਜੀ ਸੀ ਇਹਨਾਂ ਨੂੰ ਟਰਾਲੀ ਨੇ ਟੱਕਰ ਮਾਰੀ ਦੋਨੇ ਜ਼ਮੀਨ ਤੇ गिर केया ਬੱਚੇ ਕੇ ਵੀ ਗੋਟਰੇ ਮੇਂ ਕਾਫੀ ਚੋਟ ਲੱਗੀ ਆ ਜੋ 14 15 ਸਟੇਸ ਲੱਗੇ ਆ ਉਹਨਾਂ ਕੇ ਅਰਜਨ ਸਿੰਘ ਕੇ ਸਿਰ ਮੇਂ ਜ਼ਿਆਦਾ ਚੋਟ ਲੱਗੀ ਆ ਮੈਂ ਇਹ ਜੋ ਇਹ ਸਾਨੂੰ ਘਾਟਾ ਪਿਆ ਪਰਿਵਾਰ ਨੂੰ ਘਾਟਾ ਪਿਆ ਜੂਨਟ ਨੂੰ ਘਾਟਾ ਇੱਕ ਅਦੇ ਵੀ ਪੂਰਾ ਹੋਣ ਵਾਲਾ ਨਹੀਂ ਆ ਮੈਂ ਆਪਣੀ ਫੌਜੋਂ ਜੋ ਜੂਨਟ ਦੇ ਕੱਲ ਰਾਤ 2:00 ਵਜੇ ਸਭ ਜੇ ਬਾਤ ਹੋਆ ਮੇਰਾ ਸਮ ਸਿੰਘ ਸਾਹਿਬ ਦੇ ਬਾਤ ਉਹ ਕਹਿੰਦੇ ਵੀ ਹਾਂ ਜੋ ਹੋ ਗਿਆ ਠੀਕ ਆ ਜੋ ਬਣਦਾ ਸਨਮਾਨ ਅਸੀਂ ਇਹਨੂੰ ਦਵਾਂਗਾ ਸਵੇਰ ਆਪਕੇ ਪਾਸ ਆਦਮੀ ਪਹੁੰਚ ਗਏ ਸਵੇਰੇ 5-6 ਜੇਸੀਓ ਔਰ ਜਵਾਨ 15-20 ਆਦਮੀ ਕਾਫੀ ਜਵਾਨ ਜੋ ਇਧਰ ਪਹੁੰਚ ਗਿਆ ਕਾਫੀ ਹਲਕਾ ਆਪਣੀ ਕਾਜੀ ਕਾਰਵਾਈ ਕੀ ਆ ਮੈਂ ਹੱਥ ਜੋੜ ਕੇ ਬੇਨਤੀ ਕਰਾਂਗਾ ਪੰਜਾਬ ਗਵਰਨਮੈਂਟ ਸੇ ਕਿ ਜੋ ਇਹ ਘਾਟਾ ਸਾਨੂੰ ਪੈ ਗਿਆ ਬਹੁਤ ਜਿਆਦਾ ਗਹਿਰਾਈ ਦਾ ਕਿ ਕਦੇ ਪੂਰਾ ਹੋਣ ਵਾਲਾ ਨਹੀਂ ਆ ਮੈਂ ਉਮੀਦ ਕਰਦਾ ਸਰਕਾਰ ਕਿ ਸਾਨੂੰ ਦਰਸਲੇ ਧਾਰਤੇ ਦੋ ਬੱਚੇ ਆਪਣੀ ਵਿੱਦਿਆ ਪੂਰੀ ਪੜਾਈ ਪੂਰੀ ਕਰ ਲੈਂਦੇ ਹੈ ਇਹਨਾਂ ਨੂੰ ਸਰਕਾਰੀ ਨੌਕਰੀ ਦੇਣ ਦੀ ਅਪੀਲ ਕਰਨ ਲਿਖਤੀ ਦੋ ਵਿੱਚ ਹਨੂ ਦੇਣ ਤਾਂ ਕਿ ਬੱਚਿਆਂ ਦਾ ਆਉਣ ਵਾਲਾ ਭਵਿੱਖ ਉਹ ਵਧੀਆ ਖਸਾਲ ਹੋ ਸਕੇ ਨਹੀਂ ਤੇ ਅਦਾਂ ਬਹੁਤ ਹੀ ਮੁਸ਼ਕਲ ਹੋ ਜਾਈ ਸਾਨੂੰ ਮੈਂ ਸਰਕਾਰ ਗਾੜੀ ਇਹ ਦੁਆਰਾ ਅਪੀਲ ਕਰਾਂਗਾ ਸਰਦਾਰ ਮੁੱਖ ਮੰਤਰੀ ਸਰ ਆ ਭਗਵੰਤ ਮਾਨ ਜੀ ਅਗੇ ਉਦਾਸ ਬੇਨਤੀ ਕਰਾਂਗਾ ਉਹਨਾਂ ਅਗੇ ਕਿ ਆਣ ਆਪਣੀ ਹਮਾਰੇ ਬੱਚਿਆਂ ਨੂੰ ਸਰਕਾਰੀ ਨੌਕਰੀ ਦੇਣ ਦੀ ਉਹਨਾਂ ਦਾ ਹੌਸਲਾ ਭਜਾਈ ਜਾਣ ਕੇ तो कल हमें भी शाम को पता चला की कुछ घटना घट गट गई है सबके साथ तो जिस वजह से हमारे सुबह हमें आना पड़ा तो हमारे साथ तो बहुत अच्छे लिंग थे बहुत बढ़िया काम थे सब जगह काम करते थे ऐसी वैसी कोई बात नहीं थी किसी का तो बाकी तो किसी के ऊपर कोई जोर चलता नहीं इस काम में जो हुआ होगा जो जिस काम से हुई है बात वो हो ही रहेगी बाकी आपके सामने ही है जैसे है चार सी में काम करते एक सौ पचपन ड्यूटी थी रजौरी में ट्राली टक्कर मारी दोनों जमीन गिर गया बच्चे के भी मोटर में काफी चोर लगे जो चौदह पंद्रह इनके अर्जन सिंह के चोट लगी है। हमारे आए आए थे देखने थे पहले भी भी ने उसके बाद और साहब किसी काम की वजह से। हमें भी शाम को पता चला कि कुछ घटना घट गई के साथ। फोन आया मेरे को कि उसका हो कि हाँ में पहुंचो जब दोबारा उसी टाइम पांच मिनट फोन आ गया कहते घर में

ਕਿ ਮੈਂ ਬੋਲਿਆ ਕੀ ਹਾਲ ਚਾਲ ਕਹਿੰਦਾ ਠੀਕ ਆ ਇਹ ਉਸਕੇ ਬਾਅਦ 15 20 ਮਿੰਟ ਫੋਨ ਆਇਆ ਮੇਰੇ ਕੋ ਕਿ ਉਸਕਾ ਐਕਸੀਡੈਂਟ ਹੋਇਆ ਕਿ ਹਾਊ ਹਸਪੀਟਲ ਮੇ ਪਹੁੰਚੋ ਜਬ ਦੁਬਾਰਾ ਉਸੀ ਟਾਈਮ 5 ਮਿੰਟ ਫੋਨ ਆ ਗਿਆ ਕਹਿੰਦੇ ਵੀ ਗਰਮ ਪਹੁੰਚੋ ਐਕਸਪਾਇਰ ਹੋ ਗਿਆ ਇਹ ਸਰ ਜੌੜੇ ਤੋਂ ਹੀਰਾ ਨੂੰ ਗਰਮੇ ਆ ਰਹੇ ਥੇ ਤੇ ਰਸਤੇ ਮਾਨ ਕੇ ਮੋਟਰ ਟਰੈਕਟਰ ਤੋਂ ਲਈ ਗਏ ਅਨੁਸਾਤੇ ਰਹੇ ਜੋ ਕਿ ਬਹੁਤ ਗਲਤ ਸਪੀਡ ਤੇ ਚਲਾ ਰਹੇ ਥੇ ਇਹਨਾਂ ਕੋ ਸਾਈਡ ਮਾਰ ਕੇ ਜੋ ਮੌਕੇ ਤੇ ਗਿਰ ਗਏ ਨਾਲ ਬੱਚਾ ਹੀ ਔਰ ਨਾਲ ਸੁਬੇਦਰ ਅਰਜਨ ਸਿੰਘ ਜੀ ਸੀ ਇਣਾ ਨੂੰ ਟਰਾਲੀ ਨਾਲ ਟੱਕਰ ਮਾਰੀ ਦੋਨੇ ਜ਼ਮੀਨ 'ਤੇ गिर ਗਿਆ ਬੱਚੇ ਕੇ ਵੀ ਗੋਟਰੇ ਮੇਂ ਕਾਫੀ ਚੋਟ ਲੱਗਿਆ ਜੋ 14-15 ਸਟੇਸ ਲੱਗੇ ਆ ਉਹਨਾਂ ਕੇ ਅਰਜਨ ਸਿੰਘ ਕੇ ਸਿਰ ਮੇਂ ਜਿਆਦਾ ਚੋਟ ਲੱਗੀ ਆ ਮੈਂ ਇਹ ਜੋ ਇਹ ਸਾਨੂੰ ਘਾਟਾ ਪਿਆ ਪਰਿਵਾਰ ਨੂੰ ਘਾਟਾ ਪਿਆ ਜੂਨਟ ਨੂੰ ਘਾਟਾ ਇੱਕ ਅਦੇ ਵੀ ਪੂਰਾ ਹੋਣ ਵਾਲਾ ਨਹੀਂ ਆ ਮੈਂ ਆਪਣੀ ਫੌਜੋਂ ਜੋ ਜੂਨਟ ਦੇ ਕੱਲ ਰਾਤ 2 IC ਸਾਹਿਬ ਜੇ ਬਾਤ ਹੋਆ ਮੇਰਾ ਐਸਓ ਸਾਹਿਬ ਜੇ ਬਾਤ ਹੋਆ ਉਹ ਕਹਿੰਦੇ ਵੀ ਹਾਂ ਜੋ ਹੋ ਗਿਆ ਠੀਕ ਆ ਜੋ ਬੰਦਾ ਸਨਮਾਨ ਆ ਅਸੀਂ ਇਹਨੂੰ ਦੇਵਾਂਗਾ ਸਵੇਰ ਆਪਕੇ ਪਾਸ ਆਦਮੀ ਪਹੁੰਚ ਗਏ ਸਵੇਰੇ 5-6 ਜੀਸੀਓ ਉਹ ਜਵਾਨ 15 20 ਆਦਮੀ ਕਾਫੀ ਜਵਾਨ ਜੋ ਇਧਰ ਪਹੁੰਚ ਗਿਆ ਕਾਫੀ ਹਲਕਾ ਆਪਣੀ ਕਾਜੀ ਕਾਰਵਾਈ ਕੀ ਆ ਮੈਂ ਹੱਥ ਜੋੜ ਕੇ ਬੇਨਤੀ ਕਰਾਂਗਾ ਪੰਜਾਬ ਗਵਰਨਮੈਂਟ ਸੇ ਕਿ ਜੋ ਇਹ ਘਾਟਾ ਸਾਨੂੰ ਪੈ ਗਿਆ ਬਹੁਤ ਜਿਆਦਾ ਗਹਾਈ ਦਾ ਕਿ ਕਦੇ ਪੂਰਾ ਹੋਣ ਵਾਲਾ ਨਹੀਂ ਆ ਮੈਂ ਉਮੀਦ ਕਰਦਾ ਸਰਕਾਰ ਕਿ ਸਾਨੂੰ ਤਰਸ ਦੇ ਆਧਾਰ ਤੇ ਦੋ ਬੱਚੇ ਆਪਣੀ ਵਿਦਿਆਪੁਰੀ ਪੜਾਈ ਪੂਰੀ ਕਰਨ ਤੇ ਇਹਨਾਂ ਨੂੰ ਸਰਕਾਰੀ ਨੌਕਰੀ ਦੇਣ ਦੀ ਅਪੀਲ ਕਰਾਂ ਲਿਖਤੀ ਦੋਵਾਂ ਨੂੰ ਦੇਣ ਤਾਂ ਕਿ ਬੱਚਿਆਂ ਦਾ ਆਉਣ ਵਾਲਾ ਭਵਿੱਖਾ ਉਹ ਵਧੀਆ ਖੁਸ਼ਹਾਲ ਹੋ ਸਕੇ ਨਹੀਂ ਤੇ ਅੱਦਾਂ ਬਹੁਤ ਹੀ ਮੁਸ਼ਕਲ ਹੋ ਜਾਈਗੇ ਸਾਨੂੰ ਮੈਂ ਸਰਕਾਰ ਗਾੜੀ ਇਹ ਦੁਆਰਾ ਅਪੀਲ ਕਰਾਂਗਾ ਸਰਦਾਰ ਮੁੱਖ ਮੰਤਰੀ ਸਰ ਆ ਭਗਵੰਤ ਮਾਨ ਜੀ ਅਗੇ ਉਦਾਸ ਬੇਨਤੀ ਕਰਾਂਗਾ ਉਹਨਾਂ ਅਗੇ ਕਿ ਆਣ ਆਪਣੀ ਹਮਾਰੇ ਬੱਚਿਆਂ ਨੂੰ ਸਰਕਾਰੀ ਨੌਕਰੀ ਦੇਣ ਦੀ ਉਹਨਾਂ ਦਾ ਹੌਸਲਾ ਭਜਾਈ ਜਾਣ ਕੇ ਉਹਨਾਂ ਨੂੰ ਕਾਰਨ ਕੇ ਜਰੂਰ ਮਿਲਣ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਯਾਗਰਾਫ ਲਈ ਕੀਤੀ ਔਰ साहब हमारे छुट्टी आए थे पहले भी एक महीने आए थे उसके बाद बीस दिन और बढ़ाई थी साहब ने किसी काम की वजह से तो कल हमें भी शाम को पता चला कि कुछ घटना घट गई है साहब के साथ तो जिस वजह से हमारा सुबह हमें आना पड़ा आज तो हमारे साथ और साहब के साथ बहुत अच्छे लिंक थे बहुत बढ़िया काम थे सब जगह काम करते थे ऐसी वैसी कोई बात नहीं थी किसी का तो बाकी तो किसी के ऊपर कोई तो जोर चलता नहीं इस काम में जो हुआ होगा जो जिस काम से हुई है बात वो हो ही रहेगी बाकी ਆਪਕੇ ਸਾਹਮਣੇ ਹੀ ਹੈ ਜਿਵੇਂ ਹੈ ਚੱਲ ਰਹਾ ਚੱਲ ਰਿਹਾ ਔਨਸੀ ਗੁਨਟ ਵਿੱਚ ਕੰਮ ਕਰਦੇ ਹੋ ਮੈਂ 155 ਇਨਫੈਂਟਿਵ ਟੈਲੈਂਟ ਹੈ ਜੈਕਰਾਫ ਇਸ ਟਾਈਮ ਡਿਊਟੀ ਕਾਂਸੀ ਰੁਪਈਏ ਜਿਵੇਂ ਸਟਾਰਮਸ ਡਿਊਟੀ ਸੀਰ ਜੋਰੀ